ਸ਼੍ਰੀ ਫਤਿਹਗੜ੍ਹ ਸਾਹਿਬ ਪੁਲਿਸ ਨੇ ਮਨੁੱਖੀ ਤਸਕਰੀ ਵਿੱਚ ਸ਼ਾਮਿਲ 8 ਕਥਿਤ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ। ਮਾਮਲਾ ਮੰਡੀ ਗੋਬਿੰਦਗੜ੍ਹ ਤੋਂ ਸਾਹਮਣੇ ਆਇਆ ਹੈ, ਜਿੱਥੇ ਨਵ ਜੰਮੇ ਬੱਚੇ ਲੱਭ ਕੇ ਲੋੜਵੰਦ ਪਰਿਵਾਰਾਂ ਤੋਂ ਘੱਟ ਪੈਸਿਆਂ ਵਿੱਚ ਖਰੀਦ ਕੇ ਅੱਗੇ ਵੱਧ ਪੈਸਿਆਂ ਵਿੱਚ ਵੇਚਣ ਦਾ ਧੰਦਾ ਕਰਨ ਵਾਲੇ ਗੈਂਗ ਨੂੰ ਨਕਲੀ 1.5 ਲੱਖ ਦੀ ਕਰੰਸੀ ਸਮੇਤ ਗ੍ਰਿਫਤਾਰ ਕੀਤਾ ਗਿਆ। ਇਸ ਗੈਂਗ ਵੱਲੋਂ ਮੰਡੀ ਗੋਬਿੰਦਗੜ੍ਹ ਦੇ ਇੱਕ ਪ੍ਰਾਈਵੇਟ ਹਸਪਤਾਲ ਵਿੱਚੋਂ ਨਵ ਜੰਮੇ ਬੱਚੇ ਨੂੰ ਲੱਖਾਂ ਰੁਪਏ ਵਿੱਚ ਖਰੀਦਣ ਦੇ ਲਾਲਚ ਵਿੱਚ ਆ ਕੇ ਇੱਕ ਆਸ਼ਾ ਵਰਕਰ ਤੇ ਦਾਈ ਨਾਲ ਮਿਲ ਕੇ 4 ਲੱਖ ਰੁਪਏ ਵਿੱਚ ਵੇਚ ਦਿੱਤਾ ਗਿਆ। ਹੈਰਾਨੀ ਦੀ ਗੱਲ ਇਹ ਹੈ ਕਿ ਬੱਚੇ ਨੂੰ ਖਰੀਦਣ ਵਾਲਿਆਂ ਵੱਲੋਂ ਜਾਲੀ 1.5 ਲੱਖ ਦੀ ਕਰੰਸੀ ਬੱਚੇ ਦੇ ਮਾਪਿਆਂ ਨੂੰ ਦਿੱਤੀ ਗਈ ਤੇ ਫਤਿਹਗੜ੍ਹ ਸਾਹਿਬ ਪੁਲਿਸ ਨੇ ਨਵ ਜੰਮੇ ਬੱਚੇ ਨੂੰ ਤਿੰਨ ਲੇਅਰਾਂ ਵਿੱਚ ਵਿਕਣ ਤੋਂ ਬਾਅਦ ਪੱਛਮੀ ਬੰਗਾਲ ਕਲਕੱਤਾ ਤੋਂ ਬਰਾਮਦ ਕਰਕੇ ਲਿਆਂਦਾ।
ਤੇ ਸਭ ਤੋਂ ਪਹਿਲਾਂ ਸਾਡੀ ਟੀਮ ਨੇ ਤਲਵਿੰਦਰ ਸਿੰਘ, ਕਮਲੇਸ਼ ਕੌਰ, ਭੀਮ, ਚਰਨ ਕੌਰ, ਅਮਨਦੀਪ ਕੌਰ, ਇਹਨਾਂ ਨੂੰ ਮੰਡੀ ਗੋਬਿੰਦਗੜ੍ਹ ਦੇ ਵਿੱਚ ਵਿਖੇ ਇਹਨਾਂ ਦੀ ਸਾਰਿਆਂ ਦੀ 27 ਤਾਰੀਖ ਨੂੰ ਗ੍ਰਿਫਤਾਰੀ ਹੋਈ। ਉਸ ਤੋਂ ਬਾਅਦ ਜਦੋਂ ਇਹਨਾਂ ਦੀ ਇਨਫੋਰਮੇਸ਼ਨ ਤੇ ਗਾਂਹ ਸਾਨੂੰ ਪਤਾ ਲੱਗਿਆ ਕਿ ਰੁਪਿੰਦਰ ਕੌਰ ਤੇ ਬੇਅੰਤ ਸਿੰਘ ਹੈ, ਇਹ ਆਲਰੇਡੀ ਬੱਚੇ ਨੂੰ ਲੈ ਕੇ, ਕਿਉਂਕਿ ਜਿਹੜਾ ਮਾਤਰ 2 ਜਾਂ 3 ਦਿਨ ਦਾ ਬੱਚਾ ਸੀ, ਇਹਨਾਂ ਨੇ ਇਹਦੇ ਲਈ ਜਾਲੀ ਡਾਕੂਮੈਂਟਸ ਵੀ ਤਿਆਰ ਕੀਤੇ, ਕਿਉਂਕਿ ਫਲਾਈਟ ਤੋਂ ਲੈ ਕੇ ਗਏ, ਕਿਉਂਕਿ ਇੰਨਾ ਛੋਟਾ ਬੱਚਾ ਫਲਾਈਟ ਤੇ ਲੈ ਕੇ ਜਾਇਆ ਨਹੀਂ ਜਾ ਸਕਦਾ, ਤੇ ਇਹਨਾਂ ਨੇ ਜਾਲੀ ਡਾਕੂਮੈਂਟ ਤਿਆਰ ਕੀਤੇ ਤੇ ਬੜਾ ਹੀ ਮਾੜਾ ਕੰਮ ਕਰਦੇ ਹੋਏ ਛੋਟੇ ਬੱਚੇ ਨੂੰ ਕਲਕੱਤਾ ਲੈ ਕੇ ਗਏ ਤੇ ਗਾਂਹ ਉੱਥੇ ਕਲਕੱਤਾ ਇਹਨਾਂ ਨੇ ਬੱਚਾ ਵੇਚਿਆ। ਤੇ ਸਾਡੀ ਟੀਮ ਇਹਨਾਂ ਦਾ ਪਿੱਛਾ ਕਰ ਰਹੀ ਸੀ ਤੇ ਪਿੱਛੇ ਕਰਦੇ ਹੋਏ ਸਾਡੀ ਟੀਮ, ਐਸਐਚਓ ਸਾਹਿਬ ਆਪ ਜਿਹੜੇ ਹੈਗੇ ਆ ਕਲਕੱਤਾ ਪਹੁੰਚੇ ਤੇ ਕਲਕੱਤਾ ਜਾ ਕੇ ਉੱਥੇ ਇਹਨਾਂ ਨੇ ਬੜੀ ਹਿੰਮਤ ਦੇ ਨਾਲ ਰੁਪਿੰਦਰ ਕੌਰ, ਬੇਅੰਤ ਸਿੰਘ ਤੇ ਜਿਹੜੇ ਪ੍ਰਾਸ਼ਰ ਹੈਗੇ ਆ ਉਹਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਤੋਂ ਬੱਚਾ ਵੀ ਰਿਕਵਰ ਕੀਤਾ। ਤੇ ਬੱਚਾ ਜਿਹੜਾ ਫਿਲਹਾਲ ਹੈ, ਜਦੋਂ ਉੱਥੇ ਜੱਜ ਸਾਹਿਬ ਕੋਲ ਸਾਰਾ ਅਸੀਂ ਉਹਨਾਂ ਨਾਲ, ਉਹਨਾਂ ਦੇ ਸਾਹਮਣੇ ਅਸੀਂ ਅਰਜੀ ਦਿੱਤੀ, ਐਪਲੀਕੇਸ਼ਨ ਲਾਈ, ਤੇ ਬੱਚਾ ਫਿਲਹਾਲ ਉੱਥੇ ਜਿਹੜੀ ਐਕਸਪਰਟ ਮੈਡੀਕਲ ਟੀਮ ਜਿਹੜੀ ਹੈਗੀ ਆ ਉਹਨਾਂ ਦੀ ਨਿਗਰਾਨੀ ਹੇਠ, CWC ਦੀ ਨਿਗਰਾਨੀ ਹੇਠ ਫਿਲਹਾਲ ਹੈਗਾ। ਤੇ ਬਾਕੀ ਦੋਸ਼ੀ ਅਸੀਂ ਟ੍ਰਾਂਜ਼ਿਟ ਰਿਮਾਂਡ ਲੈ ਕੇ ਇੱਥੇ ਲਿਆਏ ਤੇ ਅੱਜ ਦੁਬਾਰਾ ਇਹਨਾਂ ਨੂੰ ਅਸੀਂ ਜੱਜ ਸਾਹਿਬ ਕੋਲੇ ਪੇਸ਼ ਕਰਾਂਗੇ ਤੇ ਫਰਦਰ ਵੀ ਇਹਨਾਂ ਦਾ ਅਸੀਂ ਰਿਕੁਐਸਟ ਕਰਾਂਗੇ ਕਿ ਸਾਨੂੰ ਪੁੱਛਗਿੱਛ ਦੇ ਲਈ ਹੋਰ ਸਮਾਂ ਦਿੱਤਾ ਜਾਵੇ ਤਾਂ ਕਿ।